ਸੰਨ ਦੋ ਹਜ਼ਾਰ ਦੋ ਦੇ ਵਿੱਚ ਕੋਈ ਆਪਣਾ ਸਿਆਸੀ ਦੁਸ਼ਮਣੀ ਦੇ ਵਿੱਚ ਬੰਦੇ ਕਤਲ ਹੋਏ ਸੀ, ਭਿੱਖੀਵਿੰਡ ਕਤਲਕਾਂਡ। ਉਹਦੇ ਵਿੱਚ ਇਹ ਪਰਚਾ ਹੋ ਗਿਆ ਸੀ ਸਾਡਾ ਛਿਆਂ ਸੱਤਾਂ ਬੰਦਿਆਂ ਦਾ, ਜਿਹਦੇ ਵਿੱਚੋਂ ਅਸੀਂ ਦੋ ਬੰਦੇ ਬਰੀ ਹੋ ਗਏ ਹਾਂ, ਚਾਰ ਬੰਦੇ ਸਜ਼ਾ ਕੱਟ ਰਹੇ ਸੀ। ਉਹ ਤਕਰੀਬਨ ਸਾਡੀ ਸਜ਼ਾ ਪੂਰੀ ਹੋ ਚੁੱਕੀ ਆ ਬੰਦਿਆਂ ਦੀ, ਵਰ ਰਿਹਾਈ ਤੇ ਆਏ ਸੀ। ਮੇਰਾ ਛੋਟਾ ਭਰਾ ਬਿਕਰਮਜੀਤ ਸਿੰਘ ਹਸਪੀਟਲ ਦਾਖਲ ਸੀ, ਉਹਨੂੰ ਡਿਸਕ ਦੀ ਪ੍ਰੋਬਲਮ ਸੀ। ਇਹ ਕੋਈ ਇੱਕ ਪੰਜ ਪੰਜ ਆਪਣਾ ਇਸੇ ਮਹੀਨੇ ਦੀ ਗੱਲ ਆ ਕਿ ਮੈਂ ਸ਼ਾਮੀ ਉੱਥੇ ਰੋਟੀ ਦੇਣ ਗਿਆ ਹਾਂ, ਛੋਟੇ ਨੂੰ ਰੋਟੀ ਦੇਣ ਗਿਆ ਤੇ ਅੱਗੋਂ ਕੋਈ ਬੰਦੇ ਗੱਡੀ ਦੇ ਵਿੱਚ ਉਹਨੂੰ ਬਹਾ ਕੇ ਤੇ ਲਈ ਜਾਂਦੇ ਸੀ। ਮੈਂ ਜਦੋਂ ਗੱਡੀ ਮੋੜੀ ਆ ਤੇ ਮੈਂ ਉਹਨਾਂ ਦੇ ਮਗਰ ਗੱਡੀ ਲਾ ਕੇ ਤੇ ਬੱਸ ਸਟੈਂਡ ਦੇ ਕੁਝ ਭੀੜ ਸੀ, ਕੋਈ ਰਕਸ਼ਾ ਰੁਕਸ਼ਾਂ ਵਾਲੇ ਜੇ ਉਹ ਉਹ ਗੱਡੀ ਕੱਢਦਿਆਂ ਕੱਢਦਿਆਂ ਮੈਂ ਥੋੜਾ ਜਿਹਾ ਪਿੱਛੇ ਰਹਿ ਗਿਆ, ਅੱਗੇ ਚਲ ਗਿਆ। ਅਗਲੇ ਬੰਨੇ ਲਾਈਫ ਲਾਈਨ ਹਸਪੀਟਲ ਆ ਆਪਣਾ ਚਮਰੰਗ ਰੋਡ ਤੇ, ਉੱਥੇ ਜਾਂਦਿਆਂ ਨੂੰ ਇਹ ਸਾਰੇ ਜਾਣੇ ਉਹਦੇ ਗਲ ਪੈਣ ਡਏ ਸੀ। ਉਹ ਲਹੂ ਲੁਹਾਨ ਸੀ। ਉੱਥੇ ਮੌਜੂਦ ਸੀ ਇਹ ਇੰਸਪੈਕਟਰ ਨਰੰਗ ਸਿੰਘ, ਗੁਲਸ਼ਨਵੀਰ ਸਿੰਘ, ਜਿਨ੍ਹਾਂ ਨੂੰ ਤੇ ਮੈਂ ਤਕਰੀਬਨ ਜਾਣਦਾ ਵਾਂ, ਬੁੱਧੀ ਰਾਜ ਸਿੰਘ, ਨੌ ਨਿਹਾਲ ਸਿੰਘ, ਜਸਪ੍ਰੀਤ ਜਿਹੜੀ ਸਾਡੀ ਵਿਰੋਧੀ ਪਾਰਟੀ ਆ। ਇਹ ਬੰਦੇ ਇਹ ਮੇਰੇ ਉਤਰਦਿਆਂ ਉਤਰਦਿਆਂ ਹੀ ਇਹ ਉੱਥੋਂ ਉਹਨੂੰ ਦਵਾ ਦਵਾ ਦੂਜੀ ਗੱਡੀ 'ਚ ਲਹੂ ਲੁਹਾਨ ਹੋਏ ਨੂੰ ਪਾ ਕੇ ਲੈ ਗਏ ਆ। ਦੋ ਬੰਦੇ ਹੀ ਮੌਕੇ ਤੇ ਫੜ ਲਏ ਉੱਥੇ। ਉਹ ਬੰਦੇ ਫੜ ਕੇ ਮੈਂ ਪੁਲਿਸ ਨੂੰ ਦਿੱਤੇ ਆ। ਉੱਥੋਂ ਫਿਰ ਇਹ ਸਾਰੀ ਗੱਲ ਕਲੀਅਰ ਹੋਈ ਕਿ ਇਹਨਾਂ ਪੁਲਿਸ ਨੇ ਬੰਦਾ ਚੁੱਕਿਆ ਵਾ। ਮੁੜ ਕੇ ਥੋੜੇ ਦਿਨਾਂ ਬਾਅਦ ਮਤਲਬ ਇਹਨਾਂ ਨੇ ਉਹਨੂੰ ਮਾਰ ਕੇ ਤੇ ਨਹਿਰ ਦੇ ਵਿੱਚ ਰੋੜਤਾ ਵਾ। ਵੇਖੋ ਜੀ, ਅਗਰ ਉਹਦਾ ਕਿਸੇ ਚੀਜ਼ 'ਚ ਹੱਥ ਹੁੰਦਾ, ਉਹ ਨਸ਼ੇ ਦਾ ਆਦੀ ਹੁੰਦਾ, ਤੇ ਇਹਨਾਂ ਕੋ ਇਹਨਾਂ ਕੋਲ ਰਿਕਵਰੀ ਜਾਂ ਕੋਈ ਚੀਜ਼ ਨਾ ਉੱਤੇ ਪੈਂਦੀ, ਜਾਂ ਪੁਰਾਣਾ ਰਿਕਾਰਡ ਵੇਖ ਲਿਆ ਉਹਨੂੰ। ਹਰ ਬੰਦੇ ਦਾ ਇੱਕ ਰਿਕਾਰਡ ਹੁੰਦਾ ਕਿ ਪੁਰਾਣਾ ਇਤਿਹਾਸ ਦੇ ਵਿੱਚ ਕੋਈ ਐਨਡੀਪੀਐਸ ਦਾ ਪਰਚਾ ਹੈਗਾ। ਉਹ ਤੇ ਸਾਰੇ ਆਪਦੀ ਜਾਨ ਬਚਾਉਣ ਵਾਸਤੇ, ਆਪਦੀ ਖੱਲ ਬਚਾਉਣ ਵਾਸਤੇ ਸਾਰੇ ਝੂਠੇ ਇਲਜ਼ਾਮ ਲਾ ਰਹੇ ਆ। ਤੇ ਸਾਡਾ ਤੇ ਦੁਸ਼ਮਣੀਆਂ ਜ਼ਰੂਰ ਆ, ਪਰ ਇਸ ਕੈਟਾਗਰੀ ਨਾਲ ਸਾਡਾ ਕੋਈ ਬਣਦਾ ਹੀ ਨਹੀਂਗਾ।
ਮੇਰੇ ਪੁੱਤਰ ਦਾ ਕੋਈ ਗੁਨਾਹ ਨਹੀਂ ਸੀ, ਜੋ ਕੀਤਾ ਹੈ ਨਾ ਪੁਲਿਸ ਨੇ ਕੀਤਾ ਹੈ। ਪਰ ਮੈਂ ਇਹ ਚਾਹੁੰਦੀ ਹਾਂ ਵੀ ਜੇ ਮੇਰੇ ਨਾਲ ਇਹ ਕੁਝ ਕੀਤਾ ਤੇ ਇਹਨਾਂ ਨਾਲ ਵੀ ਹੋਣਾ ਚਾਹੀਦਾ। ਪਰ ਇਹੋ ਜੀ ਗੱਲ ਜਿਹੜੀ ਹੈ ਨਾ, ਭੇਦ ਵੈਰੀਆਂ ਨਾਲ ਨਹੀਂ ਹੁੰਦੀ ਤੇ ਇਹਨਾਂ ਨਾਲ ਤਾਂ ਕੋਈ ਵੈਰ ਹੀ ਨਹੀਂ ਸੀ। ਇਹੋ ਜੀ ਸਜ਼ਾ ਮਿਲੇ ਵੀ ਇਸ ਤਰ੍ਹਾਂ ਨਾ ਕਰਨ।